ਸਤਿ ਸ਼੍ਰੀ ਅਕਾਲ ਜੀ, ਜਸ ਪੰਜਾਬੀ ਦੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਤੁਹਾਡਾ ਸਵਾਗਤ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਉਸ ਚੋਣ ਪ੍ਰਚਾਰ ਦੌਰਾਨ ਸਿਆਸੀ ਦਿੱਗਜਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ, ਆਓ ਸੁਣਦੇ ਹਾਂ।
ਸ਼ੁਕਰੀਆ। ਬਠਿੰਡਾ ਲੋਕ ਸਭਾ ਹਲਕੇ ਦੇ ਨਰੂਆਣਾ ਪਿੰਡ ਦੇ ਵਿੱਚ ਦਲਿਤ ਭਾਈਚਾਰਾ ਤੇ ਨਾਲ ਨਾਲ ਆਲੇ ਦੁਆਲੇ ਦੇ ਪਿੰਡਾਂ ਤੋਂ ਆਏ ਹੋਏ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਦੇ ਉੱਤੇ ਬੈਠੇ ਸਾਡੇ ਲੋਕਤੰਤਰ ਦੁਆਰਾ ਬਾਬਾ ਸਾਹਿਬ ਦੇ ਲਿਖੇ ਸੰਵਿਧਾਨ ਮੁਤਾਬਕ ਸ਼ਕਤੀ ਪ੍ਰਾਪਤ ਐਮਐਲਏ ਸਾਹਿਬਾਨ, ਕੈਬਨਿਟ ਦੇ ਸਾਥੀ ਸਾਹਿਬਾਨ, ਦਿੜਬਾ ਰਿਜ਼ਰਵ ਸੀਟ ਹੈ, ਇੱਕ ਆਮ ਜਿਹਾ ਪਿੰਡ ਹੈ, ਛੋਟਾ ਜਿਹਾ ਪਿੰਡ ਹੈ ਚੀਮਾ, ਧੂਰੀ ਵਿਧਾਨ ਸਭਾ ਹਲਕੇ 'ਚ ਪੈਂਦਾ। ਉੱਥੋਂ ਗਰੀਬ ਘਰ ਚੋਂ ਉੱਠੇ, ਪੜ੍ਹੇ, ਪੜ੍ਹਾਈ ਕੀਤੀ, ਐਲ ਐਲ ਬੀ ਕੀਤੀ, ਇਸ ਪੱਧਰ ਤੱਕ ਪੜ੍ਹਾਈ ਕੀਤੀ, ਨਾਮਵਰ ਵਕੀਲ ਬਣ ਗਏ। ਫਿਰ ਸਮਾਜ ਦੇ ਨਾਲ ਸੇਵਾ ਕਰਨ ਦਾ ਪ੍ਰਣ ਲੈ ਲਿਆ, ਸੇਵਾ ਕਰਨ ਲੱਗ ਗਏ। ਆਮ ਆਦਮੀ ਪਾਰਟੀ ਦੀ ਨਿਗਾਹ ਚੜ੍ਹ ਗਏ, ਉਹਨਾਂ ਨੇ ਦਿੜਬੇ ਤੋਂ ਟਿਕਟ ਦਿੱਤੀ। ਪਹਿਲੀ ਵਾਰ ਵੀ ਐਮਐਲਏ ਬਣੇ, ਦੂਜੀ ਵਾਰ ਜਦੋਂ ਐਮਐਲਏ ਬਣੇ ਤਾਂ ਆਮ ਆਦਮੀ ਪਾਰਟੀ ਨੇ ਕਿਹਾ ਐਲ ਐਲ ਬੀ ਬੰਦਾ, ਗਰੀਬ ਘਰ ਚੋਂ ਉੱਠਿਆ ਹੋਇਆ, ਇੱਕ ਇੱਕ ਰੁਪਈਏ ਦਾ ਹਿਸਾਬ ਪਤਾ ਹੈ ਵੀ ਰੁਪਈਆ ਕੀ ਮੁੱਲ ਰੱਖਦਾ, ਇਹਨੂੰ ਖਜ਼ਾਨਾ ਮੰਤਰੀ ਬਣਾਉਂਦੇ ਆ। ਖਜ਼ਾਨਾ ਮੰਤਰੀ ਸਾਡੇ ਹਰਪਾਲ ਸਿੰਘ ਚੀਮਾ ਸਾਹਿਬ ਬੈਠੇ ਆ। ਖਜ਼ਾਨਾ ਮੰਤਰੀ ਉਹਨੂੰ ਬਣਾਓ ਜਿਹਨੂੰ ਇੱਕ ਰੁਪਈਏ ਦੀ ਵੈਲਿਊ ਪਤਾ ਹੋਵੇ। ਖਜ਼ਾਨਾ ਮੰਤਰੀ ਇਹਨਾਂ ਨੂੰ ਬਣਾ ਕੇ ਕੀ ਫਾਇਦਾ ਹੈ ਜਿਹੜੇ ਕਿੰਨੂਆਂ 'ਚ ਬਹਿ ਕੇ ਵੀਡੀਓ ਬਣਾਉਂਦੇ ਆ, ਇਹਨਾਂ ਨੂੰ ਕੀ ਪਤਾ ਹੈ? ਪਤਾ ਹੈ। ਕੁਲਵੰਤ ਪੰਡੋਰੀ ਇੱਕ ਪੱਤਰਕਾਰ ਸੀ ਮਹਿਲ ਕਲਾਂ ਤੋਂ, ਆਮ ਆਦਮੀ ਪਾਰਟੀ ਨੇ ਟਿਕਟ ਦੇਤੀ, ਸਤਾਰਾਂ 'ਚ ਵੀ ਜਿੱਤ ਗਿਆ, ਚੌਵੀ 'ਚ ਵੀ ਜਿੱਤ ਗਿਆ। ਤੇ ਵੀਰੋ ਅੱਜ ਐਸਸੀ ਵਿੰਗ ਦੇ ਪ੍ਰੈਜ਼ੀਡੈਂਟ ਨੇ, ਦੋ ਵਾਰ ਦਾ ਐਮਐਲਏ, ਦੂਜੀ ਵਾਰ ਕੋਈ ਸਰਪੰਚ ਨਹੀਂ ਬਣਦਾ, ਐਮਐਲਏ ਬਣਨੀ ਬਹੁਤ ਵੱਡੀ ਗੱਲ ਹੈ। ਪੰਡੋਰੀ ਸਾਹਿਬ ਬੈਠੇ, ਬਲਜਿੰਦਰ ਕੌਰ ਜੀ ਬੈਠੇ ਆ, ਇਹ ਵੀ ਦੋ ਦੂਜੀ ਵਾਰ ਤਲਵੰਡੀ ਸਾਬੋ ਤੋਂ ਚੁਣੇ ਹੋਏ ਨੇ। ਜਗਰੂਪ ਗਿੱਲ ਜੀ ਬੈਠੇ, ਜਿਨ੍ਹਾਂ ਨੇ ਕਾਫੀ ਵੱਡਾ ਧੌਣ ਚੋਂ ਕੀਲਾ ਕੱਢਿਆ ਬਠਿੰਡਾ ਸ਼ਹਿਰੀ ਤੋਂ। ਉਹ ਕੋਨੇ ਤੇ ਸਾਡਾ ਸਰਦੂਲਗੜ੍ਹ ਵਾਲਾ ਐਮ ਐਲ ਏ ਬੈਠਾ, ਇਹਨੇ ਦੋ ਤਿੰਨ ਕੀਲੇ ਕੱਢੇ। ਭੂੰਦੜ ਵਾਲਾ, ਮੋਫਰ ਵਾਲਾ, ਸਾਰੇ ਕੀਲੇ ਕੱਢ ਹੀ ਬੈਠੇ ਇੱਥੇ, ਤੇ ਤੁਸੀਂ ਵੀ ਸਾਰੇ ਕੀਲੇ ਕੱਢ ਹੀ ਹੋ। ਪੁੱਛੋ ਵਾਲੇ ਬੈਠੇ ਆ, ਸਾਡੀ ਪੂਰੀ ਟੀਮ ਬੈਠੀ ਹੈ, ਛੋਟੇ ਵੱਡੇ ਅਹੁਦੇਦਾਰ ਬੈਠੇ ਨੇ, ਵਲੰਟੀਅਰਸ। ਹਾਂਜੀ, ਉਹਨਾਂ ਦਾ ਨਾਮ ਮੈਂ ਅਖੀਰ ਚ ਲੈਣਾ ਸੀ ਵੀ ਜਿਹੜਾ ਸਭ ਤੋਂ ਵੱਡਾ ਕੀਲਾ ਕੱਢ ਹੈ ਉਹ ਵੀ ਬੈਠਾ, ਐਨਕਾਂ ਜਿਹਾ ਲਾ ਕੇ ਉਹੀ ਐ ਨਿਮਾਣਾ ਜਿਹਾ ਬਣਿਆ ਬੈਠਾ, ਪਰ ਜਦੋਂ ਵੋਟਾਂ ਪੈਂਦੀਆਂ ਨੇ ਕੀਲੇ ਵੱਡੇ ਕੱਢਦਾ ਬਈ। ਹੁਣ ਖੁਸ਼ੀ ਇਸ ਗੱਲ ਦੀ ਹੈ, ਖੁੱਡੀਆਂ ਸਾਹਿਬ ਨੂੰ ਥੋੜਾ ਜਿਹਾ ਨੰਬਰ ਜ਼ਿਆਦਾ ਦੇਣੇ ਪੈਣਗੇ, ਕਿਉਂਕਿ ਚਾਰ ਜੂਨ ਨੂੰ ਇੱਕ ਛੋਟੀ ਜਿਹੀ ਕੀਲੀ ਵੀ ਕੱਢਣੀ ਹੈ, ਉਹ ਵੀ ਇਹੀ ਕੱਢੂ। ਇਹਨਾਂ ਦਾ ਹਾਲ ਦੇਖਿਓ ਤੁਸੀਂ, ਹੁੰਦਾ ਕੀ ਹੈ। ਸੋ ਵੀਰੋ, ਅਸੀਂ ਤੁਹਾਡੇ ਕਰਕੇ ਗੱਲ ਚੱਲਦੀ ਹੈ ਦਲਿਤ ਸਮਾਜ ਦੀ, ਉਹ ਦੂਜੇ ਵਿਰੋਧੀ ਪਾਰਟੀਆਂ ਵਾਲੇ ਪਤਾ ਨਹੀਂ ਕੀ ਕਹਿੰਦੇ ਸਾਡੇ ਬਾਰੇ। ਉਹ ਭਰਾਵੋ, ਮਹਿੰਦਰ ਮਾਸਟਰ ਦਾ ਮੁੰਡਾ ਤਾਂ ਅੱਜ ਵੀ ਜਾਣਦਾ, ਜਿਨ੍ਹਾਂ ਦੇ ਘਰੇ ਦਿਹਾੜੀਆਂ ਪੁੱਛਣ ਜਾਂਦਾ ਹੁੰਦਾ ਸੀ ਉਹਨਾਂ ਦੇ ਘਰਾਂ ਦੇ ਨਕਸ਼ੇ ਕੀ ਨੇ, ਮੈਂ ਅੱਜ ਵੀ ਜਾਣਦਾ। ਮੇਰੀਆਂ ਚਾਚੀਆਂ, ਤਾਈਆਂ, ਭਾਬੀਆਂ, ਮੇਰੇ ਚਾਚੇ ਤਾਏ ਲੱਗਦੇ ਨੇ ਉਹ, ਜਿਹੜੇ ਸਾਡੇ ਨਾਲ ਖੇਤਾਂ 'ਚ ਕੰਮ ਕਰਦੇ ਹੁੰਦੇ ਸੀ। ਭਾਂਡਿਆਂ ਦੀ ਮੈਂ ਵੰਡ ਨਹੀਂ ਕਰਨ ਦਿੰਦਾ ਸੀ, ਉਸੇ ਭਾਂਡੇ 'ਚ ਹੀ ਅਸੀਂ ਚਾਹ ਪੀਵਾਂਗੇ, ਉਸੇ 'ਚ ਹੀ ਉਹ ਪੀਣਗੇ, ਨਹੀਂ ਤਾਂ ਉਹਨਾਂ ਦੀ ਪਿੱਤਲ ਦੀ ਬਾਟੀ ਅੱਡ ਹੁੰਦੀ ਸੀ। ਮੈਂ ਕਿਹਾ ਨਾ, ਸਾਡੇ ਘਰੇ ਨਹੀਂ ਹੋ ਸਕਦਾ। ਵੱਡੇ ਹੋਏ ਸੰਤ ਰਾਮ ਉਦਾਸੀ ਪੜਿਆ, ਠੀਕਰੀ ਵਾਲੇ ਕੋਲੇ ਪਿੰਡ ਹੈ ਸੰਤ ਰਾਮ ਉਦਾਸੀ ਦਾ, ਐਡਾ ਵੱਡਾ ਸ਼ਾਇਰ ਹੋਇਆ। ਅੱਜ ਪਰਿਵਾਰ ਉਹਦਾ ਹੈਗਾ, ਬੇਬੇ ਮਿਲਦੀ ਹੈ। ਅੱਜ ਦੀਆਂ ਗੱਲਾਂ ਕਿਹਨੂੰ ਕੀ ਕਰਦੇ ਆ।